ਜਰੀਏ ਕੋਮਾਰ ਕ੍ਰਿਸ਼ਨ ਜਨਮ ਅਸਮੀ ਸੱਤ ਹਾਰ ਬੜੇ ਚਾਵਾਂ ਦੇ ਨਾਲ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ ਇਹ ਲੋਕ ਜਰੇ ਨੇ ਬੜਾ ਪਿਆਰ ਕਰਦੇ ਨੇ ਕ੍ਰਿਸ਼ਨ ਕਨਈਆ ਨੂੰ ਲੱਲਾ ਜੀ ਨੂੰ ਤੇ ਸਮਾਰ ਖਰੀਦਣ ਵਾਸਤੇ ਇੱਥੇ ਪਹੁੰਚੇ ਨੇ ਪੂਰੀਆਂ ਰੋਣ ਦਾ ਲੱਗੀਆਂ ਹੋਈਆਂ ਨੇ ਦੇਤੇ ਆਰ ਬਹੁਤ ਅਧੀਏ ਬੜੀ ਖੁਸ਼ੀ ਕਰ ਰਹਾ ਹੈ ਕਿ ਆਪਣਾ ਤਿਆਰ ਹੀ ਬੜੇ ਧੂਮ ਦਾ ਮਰਾ ਰਹੇ ਆ ਹਰ ਸਾਲ ਮਨਾਉਂਦੇ ਹਰ ਸਾਲ ਭਾਈ ਜੀ ਉਹ ਤਾਂ ਇਹ ਸਵੇਰ ਜ ਆਪਣੇ ਜਰਨਲ ਹਮਦਰ ਮੋਦੀ ਨੇ ਬਣਾਇਆ ਉਸ ਵੇਲੇ ਸਾਨੂੰ ਹੋਰ ਦੁਨ ਖਚਾ ਹੋ ਗਿਆ ਬਹੁਤ ਖੁਸ਼ੀ ਹੈ ਕਿ ਮੋਦੀ ਜੀ ਦੇ ਅੰਦਰ ਸਾਡਾ ਹਰ ਇਤਿਹਾਸ ਰੌਣਕ ਹੋ ਰਹੀ ਹੈ ਕੋਈ ਚੱਕ ਗਿਆ ਤਾਂ ਫਿਰ ਹਰ ਸਾਲ ਉਡੀਕ ਕਰਦੇ ਰਹਿੰਦੇ ਕਿ ਕ્યાર ਆਵੇ ਹਾਂਜੀ ਆ ਸਾਲ ਵੀ ਬਹੁਤ ਉਡੀਕ ਕਰਦੇ ਆ ਵੀ ਇਤਿਹਾਸ ਜਲਦੀ ਆਏ ਹੋ ਰਹੀ ਹੈ ਬੜੀ ਸ਼ਰਧਾ ਨਾਲ ਮਨਾਉਣੇ ਇਤਿਹਾਸ ਨੂੰ ਆਲੂ ਚ ਪਹੁੰਚ ਆਉਂਦਾ ਹੈ ਗੱਲਾ ਜੀ ਨੂੰ ਫਿਰ ਮੱਕਣ ਵੀ ਕਵਾਇਆ ਜਾਂਦਾ ਆ ਜੀ ਇਹਨਾਂ ਨੂੰ ਹਰ ਤਰ੍ਹਾਂ ਦਾ ਹੀ ਭੋਗ ਲਗਾਉਂਦੇ ਆ ਹਰ ਮਠਾਈ ਦਾ ਭੋਗ ਲਾਨੇ ਮੱਕਣ ਦਾ ਲਾਨੇ ਕੇਕ ਵੀ ਕੱਟਦੇ ਆ ਬੱਚਿਆਂ ਨਾਲ ਵੀ ਸੈਲੀਬ੍ਰੇਟ ਕਰਦੇ ਆ ਭਾਰਤੀ ਹੋਰ ਦੇ ਦੇਸੀ ਇੱਥੇ ਇਡਾ ਹੀ ਰੌਣਕ ਲੱਗਦੀ ਹੈ ਜੀ ਜਨਵਾਰ ਕੀ ਨਵਰਾਤ ਤੇ ਦੀਵਾਲੀ ਭਾਰਤੀ ਆਦੇ ਪੈਣੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਰੀਏ ਫੋਮਵਰਕ ਕ੍ਰਿਸ਼ਨ ਜਨਮ ਅਸ਼ਟਮੀ ਸੱਤ ਹਰ ਬੜੇ ਚਾਵਾਂ ਦੇ ਨਾਲ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ ਸੋ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲੋੜ ਆਈ ਕਰ ਰਹੇ ਨੇ ਕ੍ਰਿਸ਼ਨ ਕਨਈਆ ਨੂੰ ਪਿਆਰ ਕਰਦੇ ਨੇ ਤੇ ਕ੍ਰਿਸ਼ਨ ਕਨਈਆ ਦੀ ਕਿਰਪਾ ਵੀ ਬੜੀ ਹੈ ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਲਾਈਵ ਤਸਵੀਰਾਂ ਦਿਖਾ ਰਹੇ ਆ ਲੋਕ ਜਿਹੜੇ ਨੇ ਮੁਕਟ ਤੇ ਪੂਰਾ ਡਰੈਸ ਕ੍ਰਿਸ਼ਨ ਕਨਈਆ ਦਾ ਜਿਹੜਾ ਸਮਾਨ ਉਹ ਖਰੀਦਦਾਰੀ ਕਰ ਰਹੇ ਨੇ ਕਿਉਂਕਿ ਸੋਮਵਾਰ ਜਰੀਏ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਆਪਾਂ ਕਸਟਮਰ ਨਾਲ ਦੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਜਿਹੜੇ ਦੁਕਾਨ ਤੇ ਸਮਾਨ ਲੈਣ ਆਏ ਨੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਭਾਰਤ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਖੁਸ਼ੀਆਂ ਤੇ ਚਾਹਾਂ ਦੇ ਨਾਲ ਮਨਾਇਆ ਜਾ ਰਿਹਾ ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ ਸੋ ਹਰੇਕ ਕ੍ਰਿਸ਼ਾਈ ਹਰੇਕ ਕੀ ਨਾਮ ਦੇ ਕਜਲੀ ਸੋ ਕਿਦਾਂ ਦੇਖਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਰਾਏ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਹਾਂਜੀ ਹਰੇਕ ਸਾਲ ਮਨਾਈ ਜਾਂਦੀ ਹੈ ਇਸ ਸਾਲ ਵੀ ਮਨਾਈ ਜਾ ਰਹੀ ਹੈ ਜੀ ਕਿੰਨਾ ਕੋਤਿ ਸ਼ਾਇਰ ਬਹੁਤ ਜਿਆਦਾ ਅਚਾਰ ਤੁਸੀਂ ਵੀ ਸਮਾਨ ਲੈਣਾ ਹੈ ਫਿਰ ਹਾਂਜੀ ਹਾਂਜੀ ਕੀ ਲੈਣਾ ਹੈ ਇਹਦੇ ਮੈਂ ਸਾਡੇ ਮੰਦਰ ਦਾ ਹੀ ਸਮਾਨ ਲੱਡੂ ਕਪਾਲ ਦੇ ਵਸਤਰ ਲੈਣਾ ਹੈ ਜੀ ਹਾਂਜੀ ਮੰਦਰ ਦੇ ਵਿੱਚ ਫਿਰ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਾਂਜੀ ਬਹੁਤ ਜਿਆਦਾ ਅੱਜ ਸਮਾਨ ਲੈ ਚਲੇ ਤੁਸੀਂ ਹਾਂਜੀ ਤਿਆਰੀ ਅਸੀਂ ਕਿੰਨੇ ਦਿਨਾਂ ਤੋਂ ਕਰ ਰਹੇ ਹਾਂ ਜੀ ਕਿੰਨੀ ਕਿੰਨੀ ਕਿਰਪਾ ਕਰ ਕ੍ਰਿਸ਼ਨ ਕਨਿਆ ਦੀ ਹਾਂਜੀ ਸਾਰੇ ਸਾਰੇ ਭਾਰਤ ਦੇ ਵਿੱਚ ਜਰਾ ਜੀ ਹਾਂਜੀ ਠੀਕ ਹੈ ਨਾ ਜਦ ਇਹ ਕਹਿਣਾ ਚਾਹਨੀ ਹੈ ਤੇ ਚਲੋ ਸਾਰਿਆਂ ਨੂੰ ਬੜੇ ਉਤਸ਼ਾਹ ਨਾਲ ਮਨਾਓ ਜਨਮ ਅਸ਼ਟਮੀ ਕੀ ਮੈਸੇਜ ਦੇਣਾ ਚਾਹੁੰਦੇ ਆ ਲੋਕਾਂ ਨੂੰ ਜਿਹੜੇ ਘਰ ਬੈਠੇ ਨੇ ਤੇਰੇ ਕ੍ਰਿਸ਼ਨ ਕ੍ਰਿਈਆਂ ਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੀਦਾ ਵੀ ਹਰੇਕ ਦਾ ਚਲੋ ਆਪਣਾ ਏ ਤੇ ਆਪਣਾ ਮਨਾਓ ਜਨਮ ਅਸ਼ਟਮੀ ਜੀ ਮੰਦਰ ਦੇ ਵੀ ਚਾਓ ਤੁਸੀਂ ਜੀ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਕਿ ਬੜੇ ਖੁਸ਼ੀਆਂ ਦੇ ਚਾਹਾਂ ਦੇ ਨਾਲ ਮਨਾਓ ਕ੍ਰਿਸ਼ਨ ਜਨਮ ਅਸ਼ਟਮੀ ਮੱਖਣ ਵੀ ਉਦਨ ਖਵਾਇਆ ਜਾਏਗਾ ਤੇ ਕੇਕ ਵੀ ਜਰਾ ਉਹਨਾਂ ਦਾ ਕਟਿਆ ਜਾਏ ਹੋਰ ਵੀ ਇੱਥੇ ਕ੍ਰਿਸ਼ਨ ਕ੍ਰਿਈਆਂ ਨੂੰ ਪਿਆਰ ਕਰਦੇ ਨੇ ਲੱਲਾ ਜੀ ਨੂੰ ਤੇ ਉਹ ਵੀ ਇੱਥੇ ਪਹੁੰਚ ਕੇ ਨਾਲ ਗੱਲਬਾਤ ਕਰਦੇ ਆਂ ਸੋ ਰਾਦੇ ਰਾਦੇ ਜੀ ਰਾਦੇ ਰਾਦੇ ਕੀ ਨਾਮ ਦੇ ਮੇਰਾ ਨਿੱਤਨ ਕੁਮਾਰ ਕਿਤੇ ਦੇ ਹਾਂ ਸੋ ਫਿਰ ਅੱਜ ਤੁਸੀਂ ਵੀ ਖਰੀਦਦਾਰੀ ਕਰਨ ਵਾਸਤੇ ਆ ਕੀ ਕਹਿਣਾ ਚਾਹਦੇ ਹੋ ਹਾਂ ਜੀ ਹਾਂ ਜੀ ਉਹ ਖਰੀਦਦਾਰੀ ਕਰਨ ਆਇਆ ਜਨਮ ਅਸ਼ਟਮੀ ਦੇ ਜੀ ਗੱਡੂ ਕੋਪਾਲ ਜੀ ਜੀ ਸੋ ਫਿਰ ਇੱਕ ਕ੍ਰਿਸ਼ਨ ਜਨਮ ਅਸ਼ਟਮੀ ਮਨਾਣੀ ਹੈ ਹਾਂ ਜੀ ਹਾਂ ਜੀ ਪੂਰੇ ਚਾਵਾਂ ਦੇ ਨਾਲ ਹਾਂ ਜੀ ਹਾਂ ਜੀ ਪੂਰੇ ਚਾਵਾਂ ਸੋ ਸਰ ਉਹ ਡੀ ਕਿ ਜਰੀਏ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ ਇੱਕ ਸਾਲ ਪਹਿਲਾਂ ਕੀ ਕਹਿਣਾ ਚਾਹਦੇ ਹੋ ਹਾਂ ਜੀ ਹਾਂ ਜੀ ਸ਼ੁਰੂ ਤੋਂ ਸ਼ੁਰੂ ਹੋ ਜਾਂਦੀ ਹੈ ਇਹ ਸਾਡਾ ਧਾਰਮਿਕ ਜੀ ਹੋਰ ਜੀ ਹਿੰਦੂਤਰ ਮਨਾਉ ਜੀ ਜੁੜਿਆ ਹੈ ਜੀ ਜੀ ਹਾਂ ਜੀ ਉਪਰ ਕਿੰਨੀ ਕੀ ਕਿਰਪਾ ਕ੍ਰਿਸ਼ਨ ਕਨਈਆ ਦੀ ਬਹੁਤ ਬਹੁਤ ਕਿਰਪਾ ਉਹਦੀ ਕਿਰਪਾ ਉਹਨਾਂ ਦੀ ਕਿਰਪਾ ਸਾਰੀ ਸਾਰੇ ਪਾਸੇ ਹਾਂ ਜੀ ਸੋ ਗੱਲਬਾਤ ਕੀਤੀ ਹੈ ਜੀ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ ਕਿ ਲੋਕ ਜਰੇ ਨੇ ਬੜਾ ਪਿਆਰ ਕਰਦੇ ਨੇ ਕ੍ਰਿਸ਼ਨ ਕਨਈਆ ਨੂੰ ਲੱਲਾ ਜੀ ਨੂੰ ਤੇ ਸਮਾਨ ਖਰੀਦਣ ਵਾਸਤੇ ਇੱਥੇ ਪਹੁੰਚੇ ਨੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਪਹਿਲਾਂ ਹੀ ਜੇਰੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਕ੍ਰਿਸ਼ਨ ਕਨੇ ਯਾਰੋਂ ਜਿਹੜਾ ਇਹ ਮਨਾਉਣ ਵਾਸਤੇ ਤੇ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਤੇ ਨਾਲ ਦੀ ਨਾਲ ਉਹਨਾਂ ਦਾ ਕੇਕ ਵੀ ਕੱਟਿਆ ਜਾਏਗਾ ਤੇ ਨਾਲ ਦੀ ਨਾਲ ਜਿਹੜਾ ਇਹ ਉਹਨਾਂ ਨੂੰ ਮੱਖਣ ਵੀ ਖਵਾਇਆ ਜਾਏਗਾ ਸਾਰੇ ਭਾਰਤ ਦੇ ਵਿੱਚ ਜਿਹੜਾ ਇਹ ਉਹ ਤਿਹਾਰ ਜਿਹੜਾ ਇਹ ਉਹ ਮਨਾਇਆ ਜਾ ਰਿਹਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਜਿਹੜਾ ਇਹ ਸੋងਵਾਰ ਮਨਾਇਆ ਜਾ ਰਹੀ ਹੈ ਸੋ ਬੜੀ ਕਿਰਪਾ ਹੈ ਕ੍ਰਿਸ਼ਨ ਕਨੇ ਯਾਦੀ ਹਰ ਸਾਲ ਜਿਹੜਾ ਇਹ ਉਹਨਾਂ ਦਾ ਤਿਹਾਰ ਜਿਹੜਾ ਇਹ ਮਨਾਇਆ ਜਾਂਦਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਆਪਾਂ ਗੱਲਬਾਤ ਵੀ ਕਰਾਂਗੇ ਹੋਰ ਵੀ ਜਿਹੜੇ ਆਤੇ ਪਹੁੰਚੇ ਨੇ ਲੋਕ ਜਿਹੜੇ ਪਹੁੰਚੇ ਨੇ ਤਿਆਰੀਆਂ ਦੀ ਗੱਲ ਕਰ ਲਈਏ ਤੇ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਬੜੀ ਕਿਰਪਾਈ ਕ੍ਰਿਸ਼ਨਕ ਨੇ ਇਹਦੀ ਹੈ ਤਸਵੀਰੇ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਬੱਚੇ ਨੂੰ ਮੁਕਟ ਮੁਕਟ ਜਰਾਏ ਕ੍ਰਿਸ਼ਨਕ ਨੇ ਯਾਣਾ ਨੂੰ ਬਣਾਣਾ ਤੇ ਉਹ ਦਿਨ ਜਿਹੜਾ ਇਹ ਉਹਨਾਂ ਨੂੰ ਮੰਦਰੇ ਲੈ ਕੇ ਜਾਣਾ ਹੈ ਤੇ ਬੱਚੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਾਈਵ ਤੇ ਆਪਾਂ ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ ਉਹਨਾਂ ਦੇ ਪੈਰੈਂਟਸ ਨਾਲ ਕੀ ਉਹਨਾਂ ਦਾ ਕਹਿਣਾ ਹੈ ਕਿਉਂਕਿ ਹਰ ਸਾਲ ਜਿਹੜਾ ਇਹ ਭਾਰਤ ਦੇ ਵਿੱਚ ਮਨਾਇਆ ਜਾਂਦਾ ਤਿਉਹਾਰ ਤੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਕ੍ਰਿਸ਼ਨ ਬਣਾਉਂਦੇ ਨੇ ਤੇ ਮੰਦਿਰੇ ਲੈ ਕੇ ਜਾਂਦੇ ਨੇ ਕਿਤੇ ਨਾ ਕਿਤੇ ਕ੍ਰਿਸ਼ਨ ਦੀ ਵੀ ਕਿਰਪਾ ਆਂਦੀ ਐ ਸੋ ਆਪਾਂ ਗੱਲਬਾਤ ਕਰਦਿਆਂ ਜਿੱਥੇ ਪਹੁੰਚੇ ਨੇ ਰਾਦੇ ਰਾਦੇ ਕੀ ਨਾਮ ਦੇ ਅਰਜਿੰਦ ਬਾਬਾ ਤੁਸੀਂ ਵੀ ਫਿਰ ਆਇਓ ਅੱਜ ਸਮਾਨ ਲੈਣ ਬੱਚੇ ਦਾ ਸਮਾਨ ਲੈਣਾ ਐ ਕ੍ਰਿਸ਼ਨ ਬਣਾਣਾ ਆਉਣਾ ਹਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਮਾਨ ਲੈਣ ਆਇਓ ਹਾਂਜੀ ਹਾਂਜੀ ਬੱਚੇ ਨੂੰ ਕ੍ਰਿਸ਼ਨ ਬਣਾਉਣਾ ਫਿਰ ਹਾਂਜੀ ਹਾਂਜੀ ਕਿੰਨਾ ਖਚਾ ਹੁੰਦਾ ਫਿਰ ਵੱਜ ਚਾਹ ਹੁੰਦਾ ਪਹਿਲੀ ਵਾਰ ਬਣਾ ਰਹੇ ਕਿਦਾ ਨਹੀਂ ਤੀਜੀ ਵਾਰ ਤੀਜੀ ਵਾਰ ਬਣਾ ਰਹੇ ਕਿੰਨੇ ਕੀ ਕਿਰਪਾ ਫਿਰ ਕ੍ਰਿਸ਼ਨ ਜਨਮ ਅਸ਼ਟਮੀ ਆਦੇ ਤੁਸੀਂ ਸਮਾਨ ਲੈਣ ਪਹਿਲਾਂ ਹੀ ਆ ਗਏ ਹੋ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਜਿਹੜੇ ਕ੍ਰਿਸ਼ਨ ਕਨਈਆਂ ਨੂੰ ਪਿਆਰ ਕਰਦੇ ਨੇ ਜਨਮ ਅਸ਼ਟਮੀ ਹਰ ਸਾਲ ਮਨਾਦੇ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਵਧਾਈ ਦੇਣਾ ਚਾਹੁੰਦੇ ਹਾਂਜੀ ਹਾਂਜੀ ਸੋ ਉਹਨਾਂ ਨੇ ਵਧਾਈ ਦਿੱਤੀ ਹੈ ਜੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਤੇ ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਆਪਾਂ ਔਰ ਵੀ ਇੱਥੇ ਮੌਜੂਦ ਨੇ ਜਿਹੜੇ ਸਮਾਨ ਲੈਣ ਵਾਸਤੇ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਹੋਰ ਵੀ ਇੱਥੇ ਬੱਚਿਆਂ ਵਾਸਤੇ ਸਮਾਨ ਖਰੀਦਣ ਆਏ ਨੇ ਤਿਆਰੀਆਂ ਜਿਹੜੀਆਂ ਨੇ ਕ੍ਰਿਸਟਨ ਜਨਮ ਅਸ਼ਟਮੀ ਦੀਆਂ ਹੋ ਰਹੀਆਂ ਨੇ ਆਪਾਂ ਗੱਲਬਾਤ ਕਰਦੇ ਹਾਂ ਸੋ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਜੀ ਮੇਰਾ ਸ਼੍ਰੀ ਗਵਾਰ ਹੈ ਅਸ਼wini ਜੀ ਤੁਸੀਂ ਵੀ ਸਮਾਨ ਖਰੀਦਣ ਆਏ ਹੋ ਜਨਮ ਅਸ਼ਟਮੀ ਦੇ ਤਿਹਾਰ ਤੇ ਹਾਂ ਜੀ ਹਾਂ ਜੀ ਕੀ ਕਹਿਣਾ ਚਾਹੁੰਦੇ ਹੋ ਫਿਰ ਇਹ ਤਿਹਾਰ ਬਹੁਤ ਵਧੀਆ ਜੀ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਣਾ ਤਿਹਾਰ ਅਸੀਂ ਬੜੇ ਧੂਮ ਦਾ ਨਮਰਾ ਰਹੇ ਹਾਂ ਹਰ ਸਾਲ ਮਨਾਉਂਦੇ ਹਰ ਸਾਲ ਮਨਾ ਅਸੀਂ ਵੀ ਆਹੀ ਪਰਸੈਂਟ ਜਕੜਿਆ ਸਮਾਨੀ ਜੀ ਅੱਛਾ ਜੀ ਹਾਂਜੀ ਜੋ ਕਿਸੇ ਜੋ ਕਿਸੇ ਚਿੰਨ੍ਹ ਫਿਰ ਮਹਾਰਾਜ ਤੇ ਹੁੰਦਾ ਵਾ ਉਹ ਲੈਣ ਆਇਆ ਕਿੰਨਾ ਕ ਚਾਹ ਹੁੰਦਾ ਫਿਰ ਹਰ ਸਾਲ ਮਨਾਣਾ ਹੁੰਦਾ ਨਹੀਂ ਬਹੁਤ ਚਾਹੀ ਉਸ ਤੋਂ ਬਾਅਦ ਆਪਣੇ ਜੁਰਮਨ ਅਮਰ ਮੋਦੀ ਨੇ ਬਣਾਇਆ ਉਸ ਤੋਂ ਬਾਅਦ ਸਾਨੂੰ ਹੋਰ ਦੂਣਾ ਚਾਹ ਹੋ ਗਿਆ ਬਹੁਤ ਖੁਸ਼ੀ ਹੈ ਮੋਦੀ ਨੇ ਉਹਦਾ ਸਾਡਾ ਹਰ ਇਤਿਹਾਸ ਦੇ ਰੌਣਕ ਵਧੀ ਹੈ ਰੌਣਕ ਵਧੀ ਹੈ ਇਹਦੇ ਕੋਈ ਚੱਕ ਨਹੀਂ ਹੈਗਾ ਜੀ ਹਾਂਜੀ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਹਰ ਸਾਲ ਆਪਾਂ ਤਿਉਹਾਰ ਮਨਾਉਂਦੇ ਆਂ ਤੇ ਬਹੁਤ ਵਧੀਆ ਲੱਗਦਾ ਤੇ ਖੁਸ਼ੀਆਂ ਦੇ ਚਾਵਾਂ ਨਾਲ ਮਨਾਣੇ ਆ ਸੋ ਹੋਰ ਵੀ ਕਸਟਮਰ ਇੱਥੇ ਪਹੁੰਚੇ ਨੇ ਖਰੀਦਦਾਰੀ ਕਰ ਰਹੇ ਨੇ ਕ੍ਰਿਸ਼ਨ ਕ੍ਰਿਯਾਨੂ ਜਿਹੜੇ ਪਿਆਰ ਕਰਦੇ ਨੇ ਸੇਰ ਦੀਆਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ ਐਦਾਂ ਹੀ ਖਰੀਦਦਾਰੀ ਹੋ ਰਹੀ ਏ ਆਪਾਂ ਗੱਲਬਾਤ ਕਰਦੇ ਆਂ ਸੋਰਾ ਦੇ ਰਾਦੇ ਜੀ ਕੀ ਨਾਮ ਦੇ ਤੁਸੀਂ ਵੀ ਸਮਾਨ ਫਿਰ ਖਰੀਦਣ ਆਏ ਜੇ ਕ੍ਰਿਸ਼ਨ ਕਨਈਆ ਬਾਦ ਜੀ ਹਾਂਜੀ ਹਾਂਜੀ ਇਹ ਕੀ ਲੈਣ ਆਏ ਜੇ ਅਸੀਂ ਉਹਨਾਂ ਦੇ ਮੁਗਟ ਲੈਣੇ ਆ ਕੋਈ ਅਡਰਸਾ ਲੈਣੀਆਂ ਕੋਈ ਸ਼ਿੰਗਾਰ ਦਾ ਸਮਾਨ ਲੈਣਾ ਚਾਹੁੰਦੇ ਆ ਕਿੰਨੇ ਕੀ ਕਿਰਪਾ ਫਿਰ ਕ੍ਰਿਸ਼ਨ ਕਨਈਆ ਬਹੁਤ ਜ਼ਿਆਦਾ ਉਹਨਾਂ ਦੀ ਕਿਰਪਾ ਹੈ ਇੱਥੇ ਤੱਕ ਪਹੁੰਚੇ ਆ ਬਹੁਤ ਜ਼ਿਆਦਾ ਹਾਂਜੀ ਸੋ ਫਿਰ ਹਰ ਸਾਲ ਉਡੀਕ ਕਰਦੇ ਰਹਿੰਦੇ ਕਿ ਕਿਆਰ ਆਵੇ ਹਾਂਜੀ ਹਾਂਜੀ ਹਰ ਸਾਲ ਇਹ ਬਹੁਤ ਉਡੀਕ ਕਰਦੀਆਂ ਵੀ ਆ ਤੇ ਹਾਜ਼ਰ ਜਲਦੀ ਆਏ ਹੋ ਰਹੀਏ ਬੜੀ ਸ਼ਰਧਾ ਨਾਲ ਮਨਾਉਂਦੇ ਹਾਂ ਇਸ ਤਿਹਾਰ ਨੂੰ ਮਾਰ ਵਿੱਚ ਬਹੁਤ ਚਾਹ ਹੁੰਦਾ ਹੈ ਲੱਲਾ ਜੀ ਨੂੰ ਫਿਰ ਮੱਖਣ ਵੀ ਖਵਾਇਆ ਜਾਂਦਾ ਹੈ ਜੀ ਇਹਨਾਂ ਨੂੰ ਹਰ ਤਰ੍ਹਾਂ ਦਾ ਭੋਗ ਲਗਾਉਂਦੇ ਆਂ ਹਰ ਮਿਠਾਈ ਦਾ ਭੋਗ ਲਾਨੇ ਮੱਖਣ ਦਾ ਲਾਨੇ ਕੇਕ ਵੀ ਕੱਟਦੇ ਆਂ ਬੱਚਿਆਂ ਨਾਲ ਵੀ ਸੈਲੀਬ੍ਰੇਟ ਕਰਦੇ ਆਂ ਤੁਸੀਂ ਅਸੀਂ ਵੱਡੇ ਘੁੰਮਣ ਤੋਂ ਆਏ ਆਂ ਜੀ ਹਰ ਸਾਲ ਫਿਰ ਸਮਾਨ ਲੈਣਾ ਹੁੰਦਾ ਹੈ ਜੀ ਹਰ ਸਾਲ ਅਸੀਂ ਆਂਦੇ ਆਂ ਜੀ ਕਿੰਨਾ ਉਤਸ਼ਾਹ ਹੁੰਦਾ ਫਿਰ ਮਾਰ ਵਿੱਚ ਚਾਹ ਬਹੁਤ ਜ਼ਿਆਦਾ ਚਾਹ ਹੁੰਦਾ ਹੈ ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕ੍ਰਿਸ਼ਨ ਘਈ ਨੂੰ ਪਿਆਰ ਕਰਦੇ ਆਂ ਹਾਂ ਸਹੀ ਮੈਸੇਜ ਨਹੀਂ ਨਹੀਂ ਇਹ ਸਾਡਾ ਮਤਲਬ ਪਰਮਾਤਮਾ ਦਾ ਦਿਨ ਹੈ ਸਾਨੂੰ ਜਿਸ ਤਰ੍ਹਾਂ ਹੀ ਆਪਣਾ ਤਿਹਾਰ ਆਪਣੇ ਘਰ ਵਿੱਚ ਇਹਨਾਂ ਦਾ ਵੀ ਸਾਨੂੰ ਤਿਹਾੜ ਜਿਹੜਾ ਬੜੇ ਸ਼ਰਧਾ ਨਾਲ ਮਨਾਉਣਾ ਚਾਹੀਦਾ ਹੈ ਕਿਸੇ ਆ ਹੀ ਆਪਣੇ ਬੱਚੇ ਦਾ ਕਰਦੇ ਸਾਰਾ ਕੁਝ ਇਹ ਸਾਡੇ ਭਗਵਾਨ ਇਹਨਾਂ ਦਾ ਸਾਰਾ ਕੁਝ ਤੁਹਾਨੂੰ ਤੁਸੀਂ ਤੁਸੀਂ ਸਭ ਕੁਝ ਕਰਨਾ ਚਾਹੀਦਾ ਹੈ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਜਿੱਦਾਂ ਆਪਾਂ ਆਪਣੇ ਬੱਚੇ ਦਾ ਸੈਲੀਬ੍ਰੇਟ ਕਰਦੇ ਆ ਜਨਮ ਦਿਹਾੜਾ ਉਦਾਂ ਹੀ ਜਿਹੜਾ ਇਹਨਾਂ ਦਾ ਕਰਨਾ ਚਾਹੀਦਾ ਇਹਨਾਂ ਦੀ ਬੜੀ ਕਿਰਪਾ ਤੇ ਕਿਰਪਾ ਬਣੀ ਰਹਿੰਦੀ ਹੈ ਤਸਵੀਰ ਇੱਕ ਦਿਖਾ ਦਾਂਗੇ ਤੁਹਾਨੂੰ ਕਿ ਤਿਆਰੀਆਂ ਮੁਕਟ ਮੁਕਟ ਸਜਾਵਟ ਸਾਰਾ ਕਰਦੇ ਪਿੜੇ ਆਪਾਂ ਭਾਜੀ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਰੌਣਕਾਂ ਲੱਗੀਆਂ ਨੇ ਆਪਾਂ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਵੀ ਕੀ ਕਹਿਣਾ ਉਹਨਾਂ ਦਾ ਤੋਂ ਭਾਜੀ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਰੌਣਕਾਂ ਲੱਗੀਆਂ ਨੇ ਹਰ ਸਾਲ ਐਦਾਂ ਹੀ ਰੌਣਕਾਂ ਲੱਗਦੀਆਂ ਹਰ ਸਾਲ ਨਹੀਂ ਹਰ ਇੱਕ ਦਿਨ ਦੇ ਹਰ ਦੇ ਉੱਤੇ ਰੌਣਕਾਂ ਲੱਗਦੀਆਂ ਨੇ ਆਪਾਂ ਗੱਲਬਾਤ ਕਰਦੇ ਆ ਕੀ ਨਾਮ ਹੈ ਤੇ ਕਿੰਨੀ ਪੁਰਾਣੀ ਦੁਕਾਨ ਹੈ ਗੱਲਬਾਤ ਕਰਦੇ ਆ ਸੋ ਨਮਸਕਾਰ ਭਾਜੀ ਨਮਸਕਾਰ ਜੀ ਕੀ ਨਾਮ ਜੀ ਮੇਰਾ ਪੰਕਜ ਸ਼ਰਮਾ ਸੋ ਸ਼ਰਮਾ ਸਾਹਿਬ ਕਿੰਨੀ ਕੁ ਪੁਰਾਣੀ ਦੁਕਾਨ ਹੈ ਤੁਹਾਡੀ ਸਾਡੀ 25 ਸਾਲ ਹੋ ਗਈ ਜੀ ਜੀ 25 ਸਾਲ ਤੋਂ ਅਸੀਂ ਬਟਾਲੇ 'ਚ ਕਾਫੀ ਕੰਮ ਕਰਦੇ ਪਏ ਹਾਂ ਜੀ ਰੂਣ ਕੱ ਲੱਗਿਆ ਨੇ ਕਿ ਲੋਕ ਜਿਹੜੇ ਨੇ ਕ੍ਰਿਸ਼ਨ ਦੇ ਵਸਤਰ ਜਿਹੜੇ ਨੇ ਸਾਰਾ ਸਮਾਨ ਲੈ ਕੇ ਜਾ ਰਹੇ ਆ ਜੀ ਬਹੁਤ ਰੂਣ ਕਾ ਜੀ ਸਾਰਾ ਇੰਨਾ ਦਾ ਸਹਿਯੋਗ ਹੈ ਕਸਟਮਰ ਜਿਹੜੇ ਸਾਡੇ ਸ਼ਹਿਰ ਵਾਸੀ ਨੇ ਜੀ ਅਸੀਂ 2000 ਸਾਲ ਦੇ ਵਿੱਚ ਦੁਕਾਨ ਖੋਲੀ ਸੀ ਛੋਟੀ ਜੀ ਜੀ ਉਸ ਤੋਂ ਬਾਅਦ ਜੁਆ ਨੀ ਵੱਡੀ ਦੁਕਾਨ ਇਹਨਾਂ ਨੇ ਕਰਾਈ ਜੀ ਸਾਰਾ ਇਹਨਾਂ ਦਾ ਹੀ ਸਹਿਯੋਗ ਹੈ ਜੀ ਬਾਕੀ ਕਿਤੇ ਨੀ ਦਾ ਸਹਿਯੋਗ ਸਾਡੇ ਸਾਰੇ ਤਿਉਹਾਰ ਦੇ ਤੇ ਅਸੀਂ ਐਡਾ ਹੀ ਰੌਣਕ ਲੱਗਦੀ ਹੈ ਜਨਮਸ਼ਟਮੀ ਨਵਰਾਤਰੀ ਦੀਵਾਲੀ ਹਰ ਤਿਉਹਾਰ ਦੇ ਦਿਨ ਸੋਕਰ ਕਿੰਨੇ ਕਿਰਪਾ ਕ੍ਰਿਸ਼ਨ ਕਨ੍ਹਿਆ ਦੀ ਕਹਿੰਦੇ ਛੋਟੀ ਦੁਕਾਨ ਸੀ ਅੱਜ ਬੜੀ ਵੱਡੀ ਦੁਕਾਨ ਹੋ ਗਈ ਕਿਤਨਾ ਕਿਤੇ ਪਰਮਾਤਮਾ ਦੀ ਕਿਰਪਾ ਹੋ ਗਈ ਹੈ ਸਾਰੇ ਪਰਿਵਾਰ ਦੱਸੋ ਕੀ ਕਹਿਣਾ ਚਾਹੁੰਦੇ ਹੋ ਸਾਰੀ ਉਹਨਾਂ ਦੀ ਦੇਖੋ ਜੀ ਕਾਲੀ ਮਾਤਾ ਦਾ ਮੰਦਰ ਹੈ ਸਾਡੇ ਲਾਗੇ ਜੀ ਬਹੁਤ ਆਪਣਾ ਉਹਨਾਂ ਦੀ ਮਹਾਰਾਣੀ ਦੀ ਰਿਸ਼ੀ ਜੀ ਦੀ ਬਹੁਤ ਕਿਰਪਾ ਕਰਦੇ ਜੀ ਤੇ ਛੋਟੇ ਨੂੰ ਵੱਡੇ ਉਹਨਾਂ ਨੇ ਬਹੁਤ ਬਹੁਤ ਜਿੰਨੇ ਜੋਗੇ ਨਹੀਂ ਸੀ ਉਹ ਉਹਨੇ ਜੋਗੇ ਕਰਦੇ ਰਹੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਫਿਰ ਕ੍ਰਿਸ਼ਨ ਜਨਮਸ਼ਟਮੀ ਮਨਾ ਰਹੇ ਨੇ ਸੋਮਵਾਰ ਸਾਰੇ ਪਾਰਾ ਚ ਬਹੁਤ ਹੁੰਮਤਾ ਮਨਾਓ ਆਪਣੀ ਅੰਡੂਆਂ ਦਾ ਤਿਹਾਰ ਹੈ ਬਹੁਤ ਹੁੰਮਤਾ ਮਨਾਓ ਇਹੋ ਜਿਹਾ ਆਪਣਾ ਜਨੇ ਜਨੇ ਸੋ ਫਿਰ ਤਿਆਰੀਆਂ ਦੇ ਰਿਆਂ ਨੇ ਤਿਆਰੀਆਂ ਅੱਜ ਤੋਂ ਸ਼ੁਰੂ ਹੋ ਚੁੱਕੀਆਂ ਸੋਮਵਾਰ ਆ ਸ਼ਨੀਵਾਰ ਆ ਤੇ ਸੋਮਵਾਰ ਜਰਾਏ ਜਿਹੜਾ ਜਨਮ ਅਸ਼ਮੀ ਮਨਾਇਆ ਜਾ ਰਿਹਾ ਸਾਡੇ ਕੋ 15 ਦਿਨ ਹੋ ਗਏ ਆ ਅੱਛਾ ਜੀ ਪੂਰਾ ਰਸ ਲੱਗਾ ਦਾ ਜੀ ਤੇ ਰੋਜ਼ ਅਸੀਂ 9 10 ਵੇ ਰਾਤੀਂ 3 ਵੇਰੇ 9 ਵੇ ਤੋਂ ਲੈ ਕੇ 10 ਵੇ ਜੰਮ ਜੀ ਤੇ ਪੂਰਾ ਰਸ ਆਈ 15 ਦਿਨ ਪਹਿਲਾਂ ਹੀ ਤਿਆਰੀਆਂ 15 ਦਿਨ ਤੋਂ ਲੋਕੀ ਤਿਆਰੀਆਂ ਕਰਦੇ ਆ ਏਦਾਂ ਹੀ ਤਿਆਰੀਆਂ ਕਰਦੇ ਵੇ ਸਾਡੇ ਜਿਹੜੇ ਕਸਟਮਰ ਬੜੇ ਪੁਰਾਣੇ ਵੀ 20 25 ਸਾਲ ਦੇ ਸਾਡੇ ਨਾਲ ਜੁੜੇ ਹੋਏ ਆ ਜੀ ਉਹ ਪਹਿਲੇ ਹੀ ਆ ਜਾਂਦੇ ਰਸ ਹੋ ਜਾਂਦਾ ਵੇ ਉਹ ਕਦੇ ਆਪਣੀ ਤਸੱਲੀ ਨਾਲ ਆ ਕੇ ਫਿਰ ਆਪਣਾ ਸਮਾਨ ਲੈਣਾ ਹੁੰਦਾ ਤੇ ਬਹੁਤ ਬਹੁਤ ਸਹੀ ਹੋ ਗਈ ਸਾਡੇ ਸਾਰੇ ਇਲਾਕੇ ਦੇ ਕਸਬਿਆਂ ਦੇ ਜਿੰਨੇ ਵੀ ਛੋਟੇ ਛੋਟੇ ਕਸਬੇ ਸਾਰੇ ਲੋਕਾਂ ਦੇ ਅਸੀਂ ਇਕੱਲੇ ਸੀਗੇ 2006 ਦੇ ਵਿੱਚ ਕਰਨ ਵਾਲੇ ਅੱਜ ਕਿਰਪਾ ਵਾ بڑے ਲੋਕ ਕਰਦੇ ਪਿਆ ਹੈ ਉਹ ਹੀ ਕੰਮ ਜੀ ਜੀ ਅਸੀਂ ਸ਼ਹਿਰ ਦੇ ਵਿੱਚ ਇਕੱਲੇ ਆਲੇ ਕੰਮ ਕੋਲ ਅੰਦਰ ਦੂਰ ਲੋਕਾਂ ਕੋ ਕਿਸੇ ਕਿਸੇ ਕੋ ਦੇ ਕੇ ਜੀ ਹੁਣ ਹਰ ਘਰ ਦੇ ਵਿੱਚ 10-10 ਲੰਡੂ ਪਾਲ ਵੀ ਹੈਗੇ ਜੀ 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 ਅਗਰ ਤੁਸੀਂ ਬਾਜ਼ਾਰ 'ਚ ਦੇਖੋਗੇ ਕਿੰਨੀਆਂ ਹੀ ਦੁਕਾਨਾਂ ਲੱਗੀਆਂ ਸਾਰੇ ਲੋਕ ਚਲੋ ਪਰਮਾਤਮਾ ਸਾਰੇ ਨੂੰ ਦੇਵੇ ਜੀ ਤੇ ਬਹੁਤ ਵਧੀਆ ਚਲੋ ਪਰਮਾਤਮਾ ਦੀ ਵਾਦੇ ਵਾਈਏ ਸਾਰੇ ਆਵਰੇ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਛੋਟੀ ਦੁਕਾਨ ਸੀਗੀ ਅੱਜ ਕਿਤੇ ਨਾ ਕਿਤੇ ਪਰਮਾਤਮਾ ਦੀ ਕਿਰਪਾ ਹੋਈ ਏ ਕ੍ਰਿਸ਼ਨ ਕਨੈਯਾ ਦੀ ਲੱਡੂ ਗੋਪਾਲ ਜੀ ਦੀ ਕਿਰਪਾ ਹੋਈ ਏ ਤੇ ਅੱਜ ਛੋਟੀ ਤੋਂ ਬੜੀ ਵੱਡੀ ਦੁਕਾਨ ਹੋ ਗਈ ਏ ਤੇ ਵੀਡੀਓ ਨੂੰ ਵੱਤਵਤ ਸ਼ੇਅਰ ਕਰਿਓ ਕੈਮਰਾ ਪਰਸਨ ਬਵਨ ਅਗਰ왈 ਦੇ ਨਾਲ ਲੱਕੀ ਰਾਜਪੂਤ ਬਟਾਲਾ